ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਅਮਨਪ੍ਰੀਤ ਕੌਰ। ਅੱਜ ਅਸੀਂ ਪਹੁੰਚੇ ਹਾਂ ਪੰਜਾਬੀ ਯੂਨਿਵਰਸਿਟੀ ਪਟਿਆਲਾ, ਜਿੱਥੇ 10ਵਾਂ ਸਾਹਿਤ ਤੇ ਪੁਸਤਕ ਮੇਲਾ ਲੱਗਾ ਹੈ। ਇੱਥੇ ਵੱਖ-ਵੱਖ ਤਰ੍ਹਾਂ ਦੀਆਂ ਪ੍ਰਦਰਸ਼ਨੀਆਂ ਨੇ। ਜਿਹੜੇ ਸਟੂਡੈਂਟਸ ਨੇ ਜਾਂ ਦੂਰੋਂ ਦੂਰੋਂ ਜਿਹੜੀਆਂ ਸੰਸਥਾਵਾਂ ਆਈਆਂ ਨੇ, ਉਹਨਾਂ ਨੇ ਆਪਣੀਆਂ ਕਿਤਾਬਾਂ ਦੀਆਂ ਪ੍ਰਦਰਸ਼ਨੀਆਂ ਇੱਥੇ ਲਗਾਈਆਂ ਹੋਈਆਂ ਨੇ। ਅੱਜ ਇਸ ਦਾ ਉਦਘਾਟਨੀ ਸਮਾਰੋਹ ਸੀ, ਜਿੱਥੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਪਹੁੰਚੇ ਤੇ ਨਾਲ ਦੀ ਨਾਲ ਕਲਾ ਦੇ ਖੇਤਰ 'ਚ ਹੋਰ ਕਈ ਜਿਹੜੇ ਉੱਘੇ ਸਾਹਿਤਕਾਰ, ਨਾਵਲਕਾਰ, ਕਵੀ ਇੱਥੇ ਪਹੁੰਚੇ ਨੇ। ਜਿੱਥੇ ਪ੍ਰਦਰਸ਼ਨੀ ਲੱਗੀ, ਉੱਥੇ ਨਾਲ ਦੀ ਨਾਲ ਚਰਚਾਵਾਂ ਵੀ ਹੋ ਰਹੀਆਂ ਨੇ। ਕਿਸੇ ਇੱਕ ਵਿਸ਼ੇ ਤੇ ਜਾਂ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਇੱਥੇ ਚਰਚਾਵਾਂ ਹੋ ਰਹੀਆਂ ਨੇ, ਜਿਸ 'ਚ ਸਾਹਿਤਕਾਰ ਹਿੱਸਾ ਲੈ ਰਹੇ ਨੇ। ਸੋ ਮੇਲੇ 'ਚ ਅਸੀਂ ਪਹੁੰਚੇ ਹਾਂ, ਤੁਹਾਨੂੰ ਵੀ ਦਿਖਾਉਂਦੇ ਹਾਂ ਇਸ ਮੇਲੇ ਦੀ ਝਲਕ। ਸੋ ਪੰਜਾਬੀ ਯੂਨਿਵਰਸਿਟੀ ਦੇ ਪੁਸਤਕ ਮੇਲੇ 'ਚ ਕਰਮਜੀਤ ਅਨਮੋਲ ਪਹੁੰਚੇ ਨੇ। ਸੋ ਕਰਮਜੀਤ ਅਨਮੋਲ ਜੀ, ਪਹਿਲਾਂ ਤਾਂ ਸਾਹਿਤ ਦੇ ਨਾਲ ਜਿਹੜਾ ਜੋ ਵੀ ਤੁਸੀਂ ਕਿਹਾ, ਬਹੁਤ ਖੂਬ ਕਿਹਾ ਕਿ ਪੰਜਾਬੀ ਭਾਸ਼ਾ, ਮੈਨੂੰ ਲੱਗਦਾ ਸਾਨੂੰ ਵੀ, ਅਸੀਂ ਵੀ ਕਦੇ ਕਦੇ ਅੰਗਰੇਜ਼ੀ ਦੇ ਸ਼ਬਦ ਵਰਤੋਂ 'ਚ ਆ ਜਾਂਦੇ ਨੇ। ਸੋ ਮਤਲਬ ਕਿੰਨਾ ਕੁ ਅੱਜ ਦੇ ਸਮੇਂ 'ਚ ਕਿੰਨਾ ਕੁ ਚਿੰਤਾ ਦਾ ਵਿਸ਼ਾ ਹੈ ਕਿ ਅਸੀਂ ਪੰਜਾਬੀ ਤੇ ਸਾਹਿਤ ਨੂੰ ਸਾਂਭਣਾ?
ਬਿਲਕੁਲ ਜੀ, ਬਹੁਤ ਜ਼ਰੂਰਤ ਹੈ ਪੰਜਾਬੀ ਮਾਂ ਬੋਲੀ, ਕਿਉਂਕਿ ਸਾਡੀ ਜਿਹੜੀ ਮਾਂ ਦੀ ਬੋਲੀ ਹੈ ਉਹ ਜ਼ਰੂਰ ਸਾਂਭਣੀ ਚਾਹੀਦੀ ਹੈ, ਕਿਉਂਕਿ ਅਸੀਂ ਪੈਦਾ ਇਹਦੇ ਵਿੱਚ ਆਏ ਹਾਂ। ਸਾਡੇ ਜੰਮਣ ਤੋਂ ਲੈ ਕੇ ਮਰਨ ਤੱਕ ਅਸੀਂ ਪੰਜਾਬੀ ਦੇ ਨਾਲ ਹੀ ਜੁੜੇ ਹੋਏ ਹਾਂ। ਸਾਡੇ ਜੰਮਣ ਦੀਆਂ ਲੋਰੀਆਂ ਵੀ, ਵਿਆਹ ਵੇਲੇ ਸੁਹਾਗ ਵੀ ਜਾਂ ਘੋੜੀਆਂ ਵੀ ਅਤੇ ਮਰਨ ਵੇਲੇ ਵੈਣ ਵੀ ਪੰਜਾਬੀ ਦੇ ਵਿੱਚ ਹੀ ਪੈਂਦੇ ਨੇ। ਸੋ ਇਸ ਕਰਕੇ ਪੰਜਾਬੀ ਦੇ ਨਾਲ ਜੁੜੇ ਰਹਿਣਾ ਬਹੁਤ ਜ਼ਰੂਰੀ ਹੈ ਔਰ ਮੈਂ ਤਾਂ ਪੰਜਾਬੀ ਦਾ ਪੂਰਾ ਆਸ਼ਿਕ ਹਾਂ ਜੀ, ਔਰ ਪੰਜਾਬੀ ਮਾਂ ਬੋਲੀ ਇਸੇ ਤਰ੍ਹਾਂ ਹੀ ਵੱਧਦੀ ਫੁੱਲਦੀ ਰਹੇ।
ਜੀ, ਇਸ ਤਰ੍ਹਾਂ ਸਾਹਿਤ ਮੇਲੇ ਸਕੂਲਾਂ ਕਾਲਜਾਂ ਤੇ ਕਰਾਉਣੇ ਕਿੰਨੇ ਕੁ ਜ਼ਰੂਰੀ?
ਬਹੁਤ ਜ਼ਰੂਰੀ ਨੇ ਜੀ, ਸਕੂਲਾਂ ਕਾਲਜਸ ਦੇ ਵਿੱਚ ਵੀ ਔਰ ਪਿੰਡਾਂ ਦੇ ਵਿੱਚ ਵੀ, ਪਿੰਡ ਪੱਧਰ 'ਤੇ ਵੀ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ, ਕਿਉਂਕਿ ਪਿੰਡਾਂ ਦੇ ਵਿੱਚ ਵੀ ਅੱਜ ਕੱਲ੍ਹ ਤੁਸੀਂ ਦੇਖਦੇ ਹੋਵੋਗੇ, ਇੱਦੋਂ ਮਾੜੀ ਗੱਲ ਨਹੀਂ ਹੋ ਸਕਦੀ ਕਿ ਪਿੰਡਾਂ 'ਚ ਸਾਗ ਵਿਕਣਾ ਆਉਂਦਾ ਜਾਂ ਪਿੰਡਾਂ 'ਚ ਗੰਨੇ ਵਿਕਣੇ ਆਉਂਦੇ ਆ ਜਿਹੜੇ। ਜਦੋਂ ਜੇ ਪਿੰਡਾਂ ਦਾ ਇਹ ਹਾਲ ਹੈ ਤਾਂ ਅੱਗੇ ਕੀ ਹਾਲ ਹੋਊਗਾ ਨਾ। ਇਹ ਸ਼ਹਿਰਾਂ ਦੇ ਵਿੱਚ ਤਾਂ ਹੁੰਦਾ ਸੀਗਾ ਪਹਿਲਾਂ, ਪਰ ਪਿੰਡਾਂ ਨੂੰ ਪਿੰਡਾਂ ਵਾਂਗੂ ਹੀ ਰਹਿਣਾ ਚਾਹੀਦਾ ਔਰ ਉਹ ਸਾਡੀ ਬੋਲੀ ਹਮੇਸ਼ਾ ਪਿੰਡਾਂ ਵਾਲੀ ਰਹਿਣੀ ਚਾਹੀਦੀ। ਸਾਡੇ ਘਰ ਵੀ ਪਿੰਡਾਂ ਵਾਲੇ ਹੋਣੇ ਚਾਹੀਦੇ, ਸਾਡੇ ਚੁੱਲ੍ਹੇ ਹਾਰੇ ਝਲਾਨੀਆਂ ਉਹ ਆਬਾਦ ਰਹਿਣੀਆਂ ਚਾਹੀਦੀਆਂ ਨੇ।
ਸੋ ਪੰਜਾਬੀ ਯੂਨਿਵਰਸਿਟੀ ਪਟਿਆਲਾ 'ਚ ਇਸ ਲੱਗੇ ਸਾਹਿਤ ਮੇਲੇ 'ਚ ਵੱਖ-ਵੱਖ ਤਰ੍ਹਾਂ ਦੀਆਂ ਪ੍ਰਦਰਸ਼ਨੀਆਂ ਲੱਗੀਆਂ ਨੇ। ਇਸ ਵਕਤ ਅਸੀਂ ਖੜੇ ਹਾਂ ਬਸਤਾ ਘਰ 'ਚ, ਜਿੱਥੇ ਬਸਤਿਆਂ ਦੇ ਉੱਤੇ ਤੇ ਸ਼ਾਲਸ ਦੇ ਉੱਤੇ ਜਿਹੜੀ ਆ ਪੰਜਾਬੀ ਅੱਖਰਕਾਰੀ ਜਿਹੜੀ ਕੀਤੀ ਗਈ ਹੈ ਤੇ ਇਹ ਜਿਹੜਾ ਉਪਰਾਲਾ ਹੈ ਰੁਪਿੰਦਰ ਕੌਰ ਵੱਲੋਂ ਕੀਤਾ ਗਿਆ ਸੀ। ਸੋ ਸਭ ਤੋਂ ਪਹਿਲਾਂ ਤਾਂ ਬਹੁਤ ਸੋਹਣਾ ਹੈ, ਮਤਲਬ ਸ਼ਾਲ ਦੇ ਉੱਤੇ, ਬੈਗਸ ਦੇ ਉੱਤੇ, ਤੇ ਕਿੰਨੀ ਵਾਰ ਮੈਨੂੰ ਲੱਗਦਾ ਤੁਹਾਡੇ ਪਹਿਲਾਂ ਕਿੰਨੇ ਇੰਟਰਵਿਊਜ਼ ਹੋ ਚੁੱਕੇ ਨੇ, ਕਿੰਨੀ ਵਾਰ ਆਪਾਂ ਇਹ ਗੱਲ ਕਰ ਚੁੱਕੇ ਹਾਂ। ਸੋ ਪੰਜਾਬੀ ਜਿਹੜਾ ਮੇਨਲੀ ਕੱਪੜੇ ਦੇ ਉੱਤੇ ਅੱਖਰਕਾਰੀ ਕਰਨਾ, ਇਹ ਕਿਵੇਂ ਆਇਆ ਤੁਹਾਡੇ ਮਨ 'ਚ ਕਿ ਮੈਂ ਇਹ ਸ਼ੁਰੂ ਕਰਨਾ?
ਹਾਂਜੀ, ਜਿਵੇਂ ਇਹ ਚੀਜ਼ ਹੁੰਦਾ ਵੀ ਮੈਂ ਕਹਿੰਦੀ ਹੁੰਦੀ ਹਾਂ ਵੀ ਜਿਵੇਂ ਦੇ ਮਾਹੌਲ 'ਚ ਬੱਚਾ ਰਹਿ ਰਿਹਾ, ਬੱਚਾ ਹਮੇਸ਼ਾ ਉਵੇਂ ਦਾ ਹੀ ਹੁੰਦਾ। 50% ਇਫੈਕਟ ਬੱਚੇ 'ਤੇ ਮਤਲਬ ਕਿ ਉਹਦੇ ਇਨਵਾਇਰਮੈਂਟ ਦਾ ਪੈਂਦਾ ਹੈ ਨਾ। ਉਵੇਂ ਅਸੀਂ ਨੋਰਮਲੀ ਪਹਿਲਾਂ ਮੈਂ ਕਢਾਈ ਕਰਦੀ ਹੁੰਦੀ ਸੀ, ਜਿਵੇਂ ਸੂਟਾਂ 'ਤੇ ਲੈ ਕੇ। ਹੁਣ ਮੰਨ ਕੇ ਚਲੋ ਪਲੱਸ 2 ਦਾ ਜਦੋਂ ਹੀ ਮੈंने ਪੜ੍ਹਾਈ ਸ਼ੁਰੂ ਅੱਗੇ ਕਰਨੀ ਸੀ, ਉਹ ਇੱਕ ਘਰ ਦੇ ਹਾਲਾਤ ਐਵੇਂ ਦੇ ਹੁੰਦੇ ਆ ਵੀ ਨਹੀਂ ਉਹ ਉਵੇਂ ਪੜ੍ਹਾ ਸਕਦੇ ਹੁੰਦੇ ਨਾ। ਫਿਰ ਇਹ ਸੀ ਵੀ ਆਪ ਨੂੰ ਕੁਛ ਕਰਨਾ ਪਊ ਤਾਂ ਆਪਾਂ ਅੱਗੇ ਪੜ੍ਹ ਸਕਦੇ ਹਾਂ। ਤਾਂ ਪਰ ਇਹ ਸੀ ਜਦੋਂ ਮੈਂ ਪੰਜਾਬੀ ਯੂਨਿਵਰਸਿਟੀ ਪਟਿਆਲੇ ਆਈ, ਇੱਥੇ ਤਾਂ ਖਰਚੇ ਡਬਲ ਹੋ ਜਾਂਦੇ ਆ, ਰਹਿਣ ਦਾ ਵੀ, ਖਾਣ ਪੀਣ ਦਾ ਵੀ, ਹੈ ਨਾ। ਤਾਂ ਮੈਨੂੰ ਪਤਾ ਸੀ ਕੰਮ ਇੱਥੇ ਕਰਨਾ ਹੀ ਆ ਮੈਂ ਤੇ ਹੈ ਨਾ। ਪਰ ਕਈ ਵਾਰ ਇਹ ਸਵਾਲ ਆ ਜਾਂਦਾ ਵੀ ਕੰਮ ਕਰਨਾ ਕੀ ਆ, ਤੇ ਉਦੋਂ ਫਿਰ ਮੈਨੂੰ ਇਹ ਚੀਜ਼ ਲੱਗੀ ਵੀ ਮੈਂ ਕਢਾਈ ਦਾ ਕੰਮ ਕਰਦੀ ਹਾਂ, ਵੀ ਜਿਹੜੀ ਚੀਜ਼ 'ਚ ਤੁਹਾਡਾ ਇੰਟਰਸਟ ਪਿਆ ਹੁੰਦਾ ਤੁਸੀਂ ਉਹੀ ਕੰਮ ਜ਼ਿਆਦਾ ਵਧੀਆ ਕਰ ਪਾਉਂਦੇ ਹੋ, ਹੈ ਨਾ, ਕਿਸੇ ਧੱਕੇ ਨਾਲ ਕੰਮ ਕਰਨ ਤੋਂ ਇਲਾਵਾ। ਤਾਂ ਇੱਥੇ ਮੈਂ ਜਿਵੇਂ ਕਿ ਹਮੇਸ਼ਾ ਹੀ ਮੈਂ ਇਹ ਚੀਜ਼ ਦੱਸਦੀ ਹੁੰਦੀ ਹਾਂ ਵੀ ਮੈਂ ਬਹੁਤ ਲੈਕਚਰ ਦੇਖਦੀ ਹਾਂ ਨਾ, ਜਿਵੇਂ ਪੰਜਾਬੀ ਮਾਂ ਬੋਲੀ 'ਤੇ ਕੋਈ ਸਮਾਰੋਹ ਹੋ ਰਿਹਾ ਹੈਗਾ, ਤਾਂ ਉੱਥੇ ਹਮੇਸ਼ਾ ਕੀ ਹੁੰਦਾ ਵੀ ਲੈਕਚਰ ਚੱਲ ਰਹੇ ਹੁੰਦੇ ਨੇ ਵੀ ਪੰਜਾਬੀ ਮਾਂ ਬੋਲੀ ਖਤਮ ਹੋ ਰਹੀ ਆ ਕਿਤੇ ਨਾ ਕਿਤੇ, ਵੀ ਸਾਨੂੰ ਐਵੇਂ ਕਰਨਾ ਚਾਹੀਦਾ, ਐਵੇਂ ਕਰਨਾ ਚਾਹੀਦਾ। ਫਿਰ ਉਦੋਂ ਇੱਕਦਮ ਦਿਮਾਗ ਨੇ ਕਿਹਾ ਵੀ ਕਹਿਣ ਦੀ ਬਜਾਏ ਆਪਾਂ ਆਪ ਕੀ ਕਰ ਸਕਦੇ ਹਾਂ ਆਪਣੇ ਲੈਵਲ 'ਤੇ। ਮੈਂ ਕਹਿੰਦੀ ਵੀ ਸ਼ੁਰੂਆਤ ਇੱਕ ਸੂਈ ਧਾਗੇ ਤੋਂ ਬਹੁਤ ਵੱਡੀ ਹੁੰਦੀ ਆ। ਤਾਂ ਮੈਨੂੰ ਲੱਗਿਆ ਵੀ ਮੈਨੂੰ ਕਢਾਈ ਦਾ ਕੰਮ ਆਉਂਦਾ, ਅਤੇ ਤਾਂ ਮੈਂ ਸੋਚਿਆ ਵੀ ਕਿਉਂ ਨਾ ਵੀ ਗੁਰਮੁਖੀ ਅੱਖਰਕਾਰੀ ਕਢਾਈ ਕਰਕੇ ਇੰਨੀ ਕੁ ਹਾਈਲਾਈਟ ਕੀਤੀ ਜਾਵੇ ਵੀ ਜਿਵੇਂ ਕਹਿ ਰਹੇ ਨੇ ਖਤਮ ਹੋ ਰਹੀ ਆ, ਬੱਚਿਆਂ ਨੂੰ ਆਉਂਦੀ ਨਹੀਂ, ਵੀ ਉਹਨਾਂ ਨੂੰ ਓਪਰੀ ਨਾ ਲੱਗੇ, ਕਮ ਸੇ ਕਮ ਉਹ ਸਵਾਲ ਕਰੀ ਜਾਣ ਵੀ ਇਹ ਲਿਖਿਆ ਕੀ ਹੋਇਆ। ਜਿਵੇਂ ਇਹ ਚੀਜ਼ ਨਾਲ ਮੈਨੂੰ ਬਹੁਤ ਖੁਸ਼ੀ ਹੁੰਦੀ ਆ, ਬਹੁਤ ਜ਼ਿਆਦਾ ਫਰਕ ਪੈ ਰਿਹਾ। ਜਿਵੇਂ ਬੱਚਿਆਂ ਨੂੰ ਪਸੰਦ ਆਉਂਦੀ ਆ ਚੀਜ਼, ਉਹਨਾਂ ਨੂੰ ਕਢਾਈ ਕੀਤੀ ਹੋਈ ਹੈ ਨਾ, ਕਹਿ ਲਓ ਵੀ ਇੱਕ ਕਲਾ ਪਸੰਦ ਆਉਂਦੀ ਆ ਹੈ ਨਾ, ਉਹਨਾਂ ਨੂੰ ਆਰਟ ਪਸੰਦ ਆਉਂਦਾ, ਤਾਂ ਉਹ ਦੇਖਦੇ ਆ, ਫਿਰ ਉਹ ਸਵਾਲ ਕਰਨ ਲੱਗ ਜਾਂਦੇ ਵੀ ਕੀ ਲਿਖਿਆ। ਕੁਛ ਕੁ ਬੱਚੇ ਆ ਕੇ ਪੜ੍ਹਨ ਲੱਗ ਜਾਂਦੇ ਨੇ ਹੈ ਨਾ, ਜਿੰਨੇ ਕੁ ਅੱਖਰ ਉਹਨਾਂ ਨੂੰ ਆਉਂਦੇ ਨੇ ਉਹ ਪੜ੍ਹਨ ਲੱਗ ਜਾਂਦੇ ਨੇ। ਪਰ ਇਹਦੇ ਨਾਲ ਇਹ ਹੈ ਕਿ ਇੱਕ ਜਗਿਆਸਾ ਪੈਦਾ ਹੋ ਰਹੀ ਆ ਹੈ ਨਾ, ਕੁਛ ਨਵਾਂ ਸਿੱਖਣ ਦੀ, ਊੜਾ ਆੜਾ ਸਿੱਖਣ ਦੀ। ਤਾਂ ਐਵੇਂ ਆਪਣੀ ਸ਼ੁਰੂਆਤ ਸੀ ਜਿਹੜੀ ਵੀ ਵਧੀਆ ਚੱਲ ਰਹੀ ਆ, ਹਜੇ ਵੀ ਕੁਛ ਸਿੱਖ ਰਹੇ ਹਾਂ, ਆਪ ਵੀ ਕੁਛ ਸਿੱਖ ਰਹੇ ਹਾਂ ਹੈ ਨਾ, ਅਤੇ ਸਿਖਾ ਵੀ ਰਹੇ ਹਾਂ।
ਅੱਛਾ, ਤਾਂ ਹੋਰ ਵੀ ਮਤਲਬ ਉਹ ਕਹਿੰਦੇ ਨੇ ਵੀ ਇਹ ਡਿਜ਼ਾਈਨ ਸਾਨੂੰ ਇਦਾਂ ਦਾ ਬਣਾ ਕੇ ਦਿਓ, ਕਹਿੰਦੇ ਨੇ? ਮਤਲਬ ਕਿੰਨੀ ਕੁ ਉਸ ਤੋਂ ਬਾਅਦ ਲੋਕ ਕਿੰਨੇ ਕੁ ਆਏ ਤੁਹਾਡੇ ਕੋਲ, ਕਿੰਨਾ ਕੁ ਪਸੰਦ ਕੀਤਾ, ਪੁੱਛ ਗਿੱਛ ਕਿੰਨੀ ਕੁ ਸੀ?
ਉਹ ਇਹ ਸੀ ਵੀ ਸ਼ੁਰੂਆਤ ਆ, ਜਿਵੇਂ ਮੈਂ ਕਹਿੰਦੀ ਹੁੰਦਾ ਹਮੇਸ਼ਾ ਨਾ, ਸ਼ੁਰੂਆਤ ਮੇਰੀ ਸਿਰਫ ਝੋਲੇ ਤੋਂ ਸੀ। ਮੈਂ ਸਿਰਫ ਝੋਲੇ ਸੋਚੇ ਸੀ ਵੀ ਝੋਲੇ ਬਣਾਉਂਗੀ ਮੈਂ, ਪਰ ਹਮੇਸ਼ਾ ਕੀ ਹੁੰਦਾ ਵੀ ਆਪ ਆਉਂਦੇ ਨੇ ਕਸਟਮਰ ਲਾ ਲਓ ਹੁਣ, ਜੋ ਪੰਜਾਬੀ ਨੂੰ ਪਿਆਰ ਕਰਦੇ ਵੀ ਸਾਡੇ ਲਈ ਇਹ ਚੀਜ਼ ਤਿਆਰ ਕਰ ਸਕਦੇ ਹੋ ਤੁਸੀਂ, ਤਾਂ ਆਈਡੀਏ ਨਾ ਉਹਨਾਂ ਵੱਲੋਂ ਹੀ ਆ ਰਹੇ ਨੇ, ਦੋਸਤਾਂ ਵੱਲੋਂ। ਤਾਂ ਜਿਵੇਂ ਬੱਚਿਆਂ ਦੇ ਇਹ ਆ, ਬੱਚੇ ਨੂੰ ਇਹ ਚੀਜ਼ ਮੈਨੂੰ ਬੜੀ ਚੰਗੀ ਲੱਗੀ, ਜਿਵੇਂ ਕਿਸੇ ਮਾਂ ਬਾਪ ਦੇ ਸੀ ਨਾ, ਉਹ ਕਹਿੰਦੇ ਵੀ ਮੈਂ ਆਪਣੇ ਬੱਚੇ ਲਈ ਬੈਗ ਬਣਾਉਣਾ, ਪਰ ਉਹਨੂੰ ਵੀ ਇਹ ਚੀਜ਼ ਲਈ ਮਨਾਉਣਾ ਪਊਗਾ। ਤਾਂ ਉਹ ਕਹਿੰਦੇ ਵੀ ਉਹਦੇ ਨਾਲ ਇਹ ਕਰੋ ਵੀ ਤੁਸੀਂ ਉਹਦਾ ਨਾਮ ਲਿਖ ਦਿਓ, ਨਾਲ ਉਹਦੀ ਪਸੰਦ ਦਾ ਇੱਕ ਸਟੀਕਰ ਤਿਆਰ ਕਰ ਦਿਓ। ਤਾਂ ਮੈਂ ਇੱਕ ਨਾਮ ਲਿਖਿਆ, ਉਹਦੇ ਨੀਚੇ ਉਹਦਾ ਸਟੀਕਰ ਤਿਆਰ ਕੀਤਾ, ਨੀਚੇ 35 ਅੱਖਰੀ, ਅਤੇ ਇਹਦੇ ਨਾਲ ਹੀ ਬੱਚਾ ਖੁਸ਼ ਹੋ ਗਿਆ ਹੈ ਨਾ। ਤਾਂ ਉਹਦੇ ਲਈ ਇਹ ਆ ਵੀ ਪੇਰੈਂਟਸ ਖੁਦ ਐਫਰਟ ਕਰਨ ਹੈ ਨਾ, ਮੈਂ ਕਹਿੰਦੀ ਹਾਂ ਵੀ ਵਧੀਆ ਗੱਲ ਆ ਜੇ ਉਹ ਵੀ ਦੋਨੋਂ ਤਰਫਾਂ ਤੋਂ ਦੇਖ ਲੈਣ, ਥੋੜ੍ਹੀ ਬੱਚੇ ਦੀ ਖੁਸ਼ੀ ਦੇਖ ਲੈਣ, ਥੋੜ੍ਹਾ ਜਿਹਾ ਆਪਣਾ ਪਰਪਸ ਦੇਖ ਲੈਣ ਵੀ ਸਾਡਾ ਪੰਜਾਬੀ ਸਿਖਾਉਣ ਦਾ, ਤਾਂ ਐਵੇਂ ਹੀ ਚੱਲੀ ਜਾਂਦਾ ਹੁੰਦਾ ਅਤੇ ਐਵੇਂ ਹੀ ਵਧੀਆ ਰਹਿੰਦਾ। ਤਾਂ ਕਰਕੇ ਬੱਚੇ ਪੰਜਾਬੀ ਨਹੀਂ ਭੁੱਲਦੇ ਫਿਰ।
ਬਹੁਤ ਹੀ ਅਹਿਮ ਮੇਲਾ ਹੈ, ਖਾਸ ਕਰਕੇ ਪੰਜਾਬ ਵਾਸਤੇ। ਇਹਦੇ ਵਿੱਚ ਬਹੁਤ ਸਾਰੇ ਪੰਜਾਬ 'ਚੋਂ ਵੱਖ-ਵੱਖ ਕਿਸਮ ਦੇ ਲੋਕ ਆਉਂਦੇ ਅਤੇ ਜਿਹੜਾ ਪੰਜਾਬ ਦਾ ਇੱਕ ਰੁਕਿਆ ਹੋਇਆ ਸੰਵਾਦ ਹੈ, ਉਹ ਇੱਥੇ ਹੁੰਦਾ ਅਤੇ ਮਿਲ ਜੁਲ ਕੇ ਵੱਖ-ਵੱਖ ਕਿਸਮ ਦੀਆਂ ਜਿਹੜੀਆਂ ਪੰਜਾਬ ਦੀਆਂ ਗਹਿਰੀਆਂ ਸਮੱਸਿਆਵਾਂ, ਉਹਨਾਂ ਬਾਰੇ ਗੱਲ ਹੁੰਦੀ ਹੈ। ਖਾਸ ਕਰਕੇ ਜੀਵਨ ਦੇ ਵਿੱਚ, ਪੰਜਾਬੀ ਜੀਵਨ ਦੇ ਵਿੱਚ ਜਿਹੜੀਆਂ ਅਲੱਗ-ਅਲੱਗ ਕਿਸਮ ਦੀਆਂ ਸਮੱਸਿਆਵਾਂ, ਉਹਨਾਂ ਬਾਰੇ, ਖਾਸ ਕਰਕੇ ਉਹਨਾਂ ਸਮੱਸਿਆਵਾਂ ਬਾਰੇ ਜਿਹੜਾ ਚੰਗਾ ਸਾਹਿਤ ਲਿਖਿਆ ਜਾ ਰਿਹਾ। ਪੰਜਾਬੀ ਨਾਵਲ ਵਿੱਚ, ਪੰਜਾਬੀ ਕਵਿਤਾ ਵਿੱਚ, ਪੰਜਾਬੀ ਕਹਾਣੀ ਬਾਰੇ ਵੱਖ-ਵੱਖ ਕਿਸਮ ਦੀਆਂ ਮਤਲਬ ਗੱਲਾਂ ਅਤੇ ਵਾਰਤਾਲਾਪ ਚੱਲਦੀ ਹੈ। ਬਹੁਤ ਹੀ ਲਾਹੇਵੰਦ ਰਹਿੰਦਾ ਇਹ।
ਜੀ, ਇਹ ਜਿਹੜੀਆਂ ਚਰਚਾਵਾਂ ਹੋਣੀਆਂ ਜਾਂ ਫਿਰ ਜਿਸ ਤਰ੍ਹਾਂ ਪਹਿਲਾਂ ਗੱਲ ਹੋਈ ਵੀ ਪੰਜਾਬੀ ਮਾਂ ਬੋਲੀ ਨੂੰ ਲੈ ਕੇ, ਆਪਣੇ ਸਾਹਿਤ ਨੂੰ ਲੈ ਕੇ, ਮਤਲਬ ਵੱਖ-ਵੱਖ ਲੋਕਾਂ ਤੱਕ ਪਹੁੰਚਾਉਣਾ, ਕਿਉਂਕਿ ਕਿਤੇ ਨਾ ਕਿਤੇ ਇਸ ਦੌਰ ਦੇ ਵਿੱਚ ਜਿਹੜੇ ਅਸੀਂ ਨੌਜਵਾਨ ਹੀ ਹਾਂ, ਅਸੀਂ ਸਾਹਿਤ ਤੋਂ ਥੋੜ੍ਹਾ ਦੂਰ ਹੁੰਦੇ ਜਾ ਰਹੇ ਹਾਂ, ਹੈ ਨਾ? ਤਾਂ ਉਹਨਾਂ ਨੂੰ ਸਾਹਿਤ ਤੋਂ ਜਾਣੂ ਕਰਵਾਉਣਾ ਵੀ ਜਾਂ ਆਪਣੀਆਂ ਸਮਾਜਿਕ ਸਮੱਸਿਆਵਾਂ ਜਿਹੜੀਆਂ ਉਹਨਾਂ ਨਾਲ ਜਾਣੂ ਕਰਵਾਉਣਾ, ਸਾਹਿਤ ਇਹਦੇ ਵਿੱਚ ਕਿਵੇਂ ਮਦਦ ਕਰਦਾ?
ਹਾਂ, ਸਾਹਿਤ ਦਾ ਬਹੁਤ ਹੀ ਅਹਿਮ ਰੋਲ ਹੈ, ਮਤਲਬ ਖਾਸ ਕਰਕੇ ਕਿਤਾਬਾਂ ਦਾ। ਕਿਤਾਬਾਂ ਤੋਂ ਬਿਨਾਂ ਮਤਲਬ ਕੋਈ ਵੀ ਜਿਹੜੀ ਸੁਸਾਇਟੀ ਹੈ, ਕੋਈ ਵੀ ਜਿਹੜਾ ਸਮਾਜ ਹੈ, ਉਹ ਲਗਭਗ ਸੱਖਣਾ ਹੁੰਦਾ। ਅਤੇ ਇਹ ਇੱਥੇ ਬਹੁਤ ਹੀ ਵੱਡੀ ਪੱਧਰ 'ਤੇ ਤੁਸੀਂ ਸਟਾਲਾਂ ਦੇਖਦੇ ਆ, ਬਹੁਤ ਸਾਰੀਆਂ ਅਲੱਗ-ਅਲੱਗ ਕਿਸਮ ਦੀਆਂ ਕਿਤਾਬਾਂ, ਜਿਨ੍ਹਾਂ 'ਚ ਦੁਨੀਆ ਦੀਆਂ ਬਿਹਤਰੀਨ ਕਿਤਾਬਾਂ ਦੇ ਅਨੁਵਾਦ ਹੈ, ਭਾਰਤੀ ਭਾਸ਼ਾਵਾਂ ਦੇ ਅਨੁਵਾਦ ਹੈ ਅਤੇ ਹਰ ਕਿਸਮ ਦੇ ਮਤਲਬ ਪਾਠਕ ਵਾਸਤੇ ਇੱਥੇ ਕਿਤਾਬ ਹੈ ਅਤੇ ਬਹੁਤ ਹੀ ਲਾਹੇਵੰਦ ਮੇਲਾ ਹੈ ਪੰਜਾਬੀ ਦਾ।
ਜਿਹੜੀ ਤੁਸੀਂ ਗੱਲ ਕਰਦੇ ਹੋ, ਤਕਰੀਬਨ ਅਸੀਂ 10ਵੀਂ ਵਾਰ ਉਰੇ ਲਗਾ ਰਹੇ ਹਾਂ ਪ੍ਰਦਰਸ਼ਨੀ। ਔਰ ਜਿਸ ਤਰ੍ਹਾਂ ਤੁਸੀਂ ਨਾਮ ਹੀ ਦੱਸਿਆ ਪੰਜਾਬੀ ਇਸਲਾਮਿਕ ਪਬਲੀਕੇਸ਼ਨਜ਼, ਤਾਂ ਉਰੇ ਇਸਲਾਮਿਕ ਜੋ ਬੁੱਕਸ ਹਨ ਉਹਨਾਂ ਨੂੰ ਪੰਜਾਬੀ ਟਰਾਂਸਲੇਟ ਕੀਤਾ ਗਿਆ ਹੈ। ਖਾਸ ਕਰ ਜੇ ਮੈਂ ਜ਼ਿਕਰ ਕਰਾਂਗਾ ਤਾਂ ਕੁਰਾਨ ਮਜੀਦ ਉਸ ਤੋਂ ਪਹਿਲਾਂ ਪੰਜਾਬੀ ਦੇ ਵਿੱਚ ਟਰਾਂਸਲੇਟ ਨਹੀਂ ਮਿਲਦਾ ਸੀ, ਜੇ ਮਿਲਦਾ ਵੀ ਸੀ ਤਾਂ ਉਹ 47 ਤੋਂ ਪਹਿਲਾਂ ਸ਼ਾਹਮੁਖੀ ਦੇ ਵਿੱਚ ਮਿਲਦਾ ਸੀ। ਤਾਂ ਇਹ PIP ਨੇ ਹਿੰਮਤ ਕੀਤੀ ਔਰ ਪਹਿਲੀ ਵਾਰੀ ਗੁਰਮੁਖੀ ਦੇ ਵਿੱਚ ਜਿਹੜਾ ਹੈ ਕੁਰਾਨ ਨੂੰ ਲੈ ਕੇ ਆਂਦਾ, ਤਾਂ ਕਿ ਜਿਹੜੇ ਪੰਜਾਬੀ ਸਾਡੇ ਪਾਠਕ ਹਨ ਸਾਰਿਆਂ ਦੇ ਤੱਕ ਇਹ ਰੱਬੀ ਪੈਗਾਮ ਪਹੁੰਚ ਸਕੇ ਔਰ ਇਹ ਤੋਂ ਜਾਣੂ ਹੋ ਸਕਣ। ਅਤੇ ਉਰੇ ਆਉਣ ਦਾ ਪਰਪਸ ਇਹੀ ਹੈ ਕਿ ਬਹੁਤ ਸਾਰੇ ਉਰੇ ਸਟੂਡੈਂਟ ਰਿਲੀਜੀਅਸ ਸਟੱਡੀ ਦੇ ਆਉਂਦੇ ਹਨ। ਅਸੀਂ ਜਾਣਦੇ ਉਰੇ Guru Gobind Singh department of religious study ਹੈ, ਨੇੜੇ ਹੀ ਸਾਡੇ ਗੁਰਮਤਿ ਕਾਲਜ ਹੈ ਜਾਂ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ, ਤਾਂ ਜਿੱਥੇ MA religious study ਕਰਵਾਈ ਜਾਂਦੀ ਹੈ, ਜਿੱਥੇ 7 ਰਿਲੀਜਨਾਂ ਨੂੰ ਪੜ੍ਹਿਆ ਜਾਂਦਾ ਹੈ।
ਤਾਂ ਉਹਦੇ ਵਿੱਚ ਖਾਸ ਕਰ ਜਿਸ ਤਰ੍ਹਾਂ ਇਸਲਾਮ ਹੈ, ਸੂਫੀਜ਼ਮ ਦਾ, ਬਹੁਤ ਸਾਰੇ ਟੌਪਿਕ ਉਹਨਾਂ ਨੂੰ ਮਿਲਦੇ ਨਹੀਂ। ਬਹੁਤ ਸਾਰੇ ਬੱਚੇ ਨੈੱਟ ਦੀ ਤਿਆਰੀ ਕਰਦੇ ਹਨ, ਤਾਂ ਉਹਨਾਂ ਦੇ ਲਈ ਬੜੀ ਹੈਲਪਫੁਲ ਹੁੰਦੀਆਂ ਹਨ। ਸਾਡੇ ਪਾਸ ਸਾਰੇ ਤਰ੍ਹਾਂ ਦੇ ਟੌਪਿਕ ਹੁੰਦੇ ਹਨ। ਔਰ ਉਹ ਤੋਂ ਵੀ ਵੱਡੀ ਗੱਲ ਇਹ ਹੈ ਕਿ ਜਿੰਨੇ ਵੀ ਸਾਡੇ ਉਰੇ ਦੋਸਤ ਹਨ, ਕੋਈ ਵੀ ਉਰੇ ਕਿਤਾਬਾਂ ਸੇਲ ਕਰਨਾ ਉਹਨਾਂ ਦਾ ਪ੍ਰੋਫੈਸ਼ਨ ਨਹੀਂ ਹੈ, ਬਲਕਿ ਕੋਈ ਸਟੂਡੈਂਟ ਹਨ, ਕੋਈ ਬਿਜ਼ਨਸਮੈਨ ਹਨ, ਕੋਈ ਸੋਸ਼ਲ ਵਰਕਰ ਹਨ। ਮੇਨ ਗੱਲ ਇਹ ਹੈ ਕਿ ਉਰੇ ਜਿਹੜੇ ਅੱਛੇ ਲੋਕ ਆਉਂਦੇ ਹਨ, ਉਹਨਾਂ ਦੇ ਨਾਲ ਇੱਕ ਸਾਂਝੀ ਬਾਲਤਾ ਗੱਲਬਾਤ ਹੁੰਦੀ ਹੈ, ਮੇਲ ਮਿਲਾਪ ਹੁੰਦਾ ਹੈ, ਇੱਕ ਕਲਚਰ ਐਕਸਚੇਂਜ ਹੁੰਦਾ ਹੈ ਵੱਖ-ਵੱਖ ਥਾਵਾਂ ਦਾ। ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ 115 ਸਟਾਲ ਲੱਗੇ ਹਨ, ਤਾਂ ਉਹਦੇ ਵਿੱਚ ਸਾਡਾ ਵੀ ਇਹ ਸਟਾਲ ਮੌਜੂਦ ਹੁੰਦਾ ਹੈ। ਅਤੇ ਬਾਕੀ ਖਾਸ ਚੀਜ਼ ਇਹਦੇ ਵਿੱਚ ਇਹ ਹੈ ਕਿ ਉਰਦੂ ਸਿੱਖਣ ਦੇ ਲਈ ਬਹੁਤ ਕਿਉਰਿਓਸਿਟੀ ਪਾਈ ਜਾਂਦੀ ਹੈ, ਔਰ ਅਸੀਂ ਜਾਣਦੇ ਹਾਂ ਕਿ ਸਾਡੇ ਜਿਹੜੇ ਧਾਰਮਿਕ ਗ੍ਰੰਥ ਨੇ ਬਹੁਤ ਸਾਰੇ ਪਰਸ਼ੀਅਨ ਦੇ ਵਿੱਚ ਹਨ, ਤਾਂ ਇਹਨੂੰ ਸਿੱਖਣ ਦੇ ਵਾਸਤੇ ਵੀ ਉਰਦੂ ਪੰਜਾਬੀ ਟੀਚਰ ਔਰ ਇਸ ਤਰ੍ਹਾਂ ਹੀ ਜੋ ਡਿਕਸ਼ਨਰੀ ਹੈ, ਇਹ ਸਾਡੇ ਵਾਸਤੇ ਅਵੇਲੇਬਲ ਹੁੰਦੀਆਂ ਹਨ। ਇਹ ਇੱਕ ਖਾਸ ਖਿੱਚ ਦਾ ਕਾਰਨ ਬਣਦੇ ਹਨ। ਅਤੇ ਹਜ਼ਰਤ ਮੁਹੰਮਦ ਸਾਹਿਬ ਦੀਆਂ ਜੋ ਸਿੱਖਿਆਵਾਂ ਹਨ ਉਹ ਹਨ, ਕਿਉਂਕਿ ਸਟੂਡੈਂਟ ਦੇ ਲਈ ਵੀ ਔਰ ਆਮ ਇੱਕ ਜਨਰਲ ਗਿਆਨ ਵਾਲਿਆਂ ਦੇ ਲਈ ਵੀ। ਔਰ ਖਾਸ ਗੱਲ ਇਹ ਵੀ ਹੈ ਕਿ ਜੋ ਮਿਸਕਨਸੈਪਸ਼ਨ ਹਨ, ਉਹਨਾਂ ਵੀ ਇੱਕ ਦੂਰ ਕਰਨ ਦਾ ਮੌਕਾ ਹੁੰਦਾ ਹੈ। ਅਗਰ ਕਿਸੇ ਦਾ ਕੋਈ ਕੁਐਸਚਨ ਹੈ ਇਸਲਾਮ ਦੇ ਮੁਤੱਲਕ, ਤਾਂ ਜਿਸ ਹੱਦ ਤੱਕ ਅਸੀਂ ਦੱਸ ਸਕਦੇ ਹਾਂ, ਅਸੀਂ ਕੋਸ਼ਿਸ਼ ਕਰਦੇ ਹਾਂ ਜਵਾਬ ਦਈਏ।
ਜੀ ਬਿਲਕੁਲ, ਕਿ ਸਾਹਿਤ ਮੇਲਾ, ਕਿਉਂਕਿ ਸਾਹਿਤ ਤੇ ਕਿ ਵੰਡਿਆ ਨਹੀਂ ਹੈ, ਕਿਉਂਕਿ ਇਹ ਸਾਹਿਤ ਕਲਾ ਦੇ ਅੰਦਰ ਹਰ ਕੋਈ ਆਉਂਦਾ ਹੈ। ਸੋ ਇੱਕ ਇਹ ਵੀ ਹੈ ਕਿ ਕਲਚਰਲ ਜਿਹੜਾ ਗੈਪ ਹੁੰਦਾ ਹੈ ਉਹ ਮਿਟ ਜਾਂਦਾ ਹੈ। ਫਿਰ ਦੂਜੀ ਗੱਲ, ਜਿਹੜੇ ਉਰਦੂ ਸਿੱਖਣਾ ਚਾਹੁੰਦੇ ਨੇ ਜਾਂ ਜਾਣਨਾ ਚਾਹੁੰਦੇ ਨੇ, ਜਿਨ੍ਹਾਂ ਦੇ ਮਾਈਂਡ 'ਚ ਕੁਛ ਹੈ ਕਿ ਇਹ ਕਿਵੇਂ ਆ, ਕੁਐਸਚਨਸ ਹੁੰਦੇ ਨੇ, ਇੱਥੇ ਆ ਕੇ ਤੁਹਾਡੇ ਤੋਂ ਪੁੱਛਦੇ ਵੀ ਹੋਣਗੇ। ਸੋ ਇਹ ਸਭ ਦੀ ਮਤਲਬ ਕਿੰਨਾ ਕੁ ਹੁੰਗਾਰਾ ਕਿੰਨਾ ਕੁ ਮਿਲਦਾ ਹੈ ਜਿੰਨੇ ਵੀ ਲੋਕ ਇੱਥੇ ਆਉਂਦੇ ਨੇ?
ਬਹੁਤ ਜ਼ਿਆਦਾ ਹੁੰਗਾਰਾ ਮਿਲਦਾ ਹੈ। ਯੂਨੀਵਰਸਿਟੀ ਵਾਲੇ ਵੀ ਸਪੈਸ਼ਲੀ ਹਰ ਵਾਰ ਕੰਟੈਕਟ ਵੀ ਕਰਦੇ ਹਨ, ਔਰ ਉਰੇ ਜਿਹੜੇ ਵਿਜ਼ਿਟਰ ਆਉਂਦੇ ਹਨ, ਕਈ ਵਾਰੀ ਤਾਂ ਇਸ ਤਰ੍ਹਾਂ ਹੁੰਦਾ ਹੈ ਕਿ ਕਈ ਕਈ ਬੰਦਿਆਂ ਨੂੰ ਤਾਂ ਅਸੀਂ ਸਾਲ ਬਾਅਦ ਹੀ ਮਿਲਣਾ ਹੁੰਦਾ ਜਾਂ 6 ਮਹੀਨਿਆਂ ਬਾਅਦ ਜਦੋਂ ਲੱਗਦਾ ਹੈ, ਔਰ ਬੜੀ ਖੁਸ਼ੀ ਹੁੰਦੀ ਹੈ, ਇੱਕ ਸਾਂਝ ਡਿਵੈਲਪ ਹੋ ਰਹੀ ਹੈ ਆਪਸ ਦੇ ਵਿੱਚ। ਔਰ ਅਸੀਂ ਜਾਣਦੇ ਹਾਂ ਕਿ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਚੱਲ ਪੈਂਦੀਆਂ ਨੇ, ਕਈ ਵਾਰ ਉਹਦਾ ਬੇਸ ਨਹੀਂ ਹੁੰਦਾ, ਤਾਂ ਅਗਰ ਇਸ ਤਰ੍ਹਾਂ ਦੀ ਕੋਈ ਕਲੈਰਿਟੀ ਹੈ ਉਹ ਵੀ ਇੱਥੇ ਹੋ ਜਾਂਦੀ ਹੈ। ਕੋਈ ਮਨ ਦੇ ਵਿੱਚ ਕੁਐਸਚਨ ਹੁੰਦੇ ਹਨ।
ਸੋ ਇੱਕ ਹੋਰ ਪ੍ਰਦਰਸ਼ਨੀ ਤੇ ਪਹੁੰਚੇ ਹਾਂ, ਕਥੋ ਪ੍ਰਕਾਸ਼ਨ ਸੰਸਥਾ ਇਹ ਨਾਮ ਹੈ। ਇਹਨਾਂ ਨੇ ਬਹੁਤ ਸਾਰੇ ਗ੍ਰਾਫਿਕਸ ਵੀ ਬਣਾਏ ਨੇ ਤੇ ਕਿਤਾਬਾਂ ਜਿਹੜੀਆਂ ਆਪ ਉਹਨਾਂ ਦਾ ਸੰਵਾਦ ਕਰਕੇ ਬਹੁਤ ਸੋਹਣੇ ਤਰੀਕੇ ਨਾਲ ਉਹਨਾਂ ਨੂੰ ਡਿਜ਼ਾਈਨ ਕੀਤਾ ਹੈ। ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਤਾਬਾਂ ਵੀ ਇਹਨਾਂ ਦੇ ਹੱਥ 'ਚ ਨੇ। ਸਭ ਤੋਂ ਪਹਿਲਾਂ ਤਾਂ ਇਹ ਆਈਡੀਆ ਕਿਵੇਂ ਆਇਆ ਹੈ, ਜਿਹੜੇ ਗ੍ਰਾਫਿਕਸ ਲੈ ਕੇ ਆਉਣੇ, ਇੰਨੇ ਸੋਹਣੇ ਤਰੀਕੇ ਨਾਲ ਡਿਜ਼ਾਈਨ ਕਰਨੇ, ਫਿਰ ਇਹਨਾਂ ਕਿਤਾਬਾਂ ਨੂੰ ਮਤਲਬ ਟਰਾਂਸਲੇਟ ਕਰਕੇ ਤੇ ਛੋਟੀਆਂ ਛੋਟੀਆਂ ਕਿਤਾਬਾਂ ਕਹਾਣੀਆਂ ਵਾਲੀਆਂ, ਇਹ ਕਿਵੇਂ ਆਇਆ?
ਇਹ ਐਕਚੁਅਲੀ ਬੇਸਿਕਲੀ ਤਾਂ ਇਹ ਹੈ ਵੀ ਅਸੀਂ ਸਟੂਡੈਂਟ ਹਾਂ ਜੀ ਸਾਰੇ ਇਸ ਯੂਨੀਵਰਸਿਟੀ ਦੇ, ਅਸੀਂ ਇੱਥੋਂ ਪੜ੍ਹੇ ਹਾਂ। ਮੈਂ BA ਇੱਥੋਂ ਕੀਤੀ, MA ਕੀਤੀ ਹੈ। ਸਾਡੇ ਨਾਲ BA ਦੇ ਜਵਾਕ ਨੇ, MA ਦੇ ਸਟੂਡੈਂਟਸ ਨੇ, ਕੁਛ PhD pass out ਹੋ ਗਏ ਨੇ ਜਿਹੜੇ ਸਾਡੇ ਸੀਨੀਅਰਸ ਨੇ। ਅਸੀਂ ਸਾਰੇ ਇਕੱਠੇ ਕੰਮ ਕਰਦੇ ਹਾਂ। ਅਸੀਂ ਖੁਦ ਕਿਤਾਬਾਂ ਪੜ੍ਹਦੇ ਹਾਂ। ਅਸੀਂ ਕਿਤਾਬਾਂ ਦਾ, ਅਸੀਂ ਆਪ ਦਾ ਉਹ ਦੌਰ ਦੇਖਿਆ ਜਦੋਂ ਅਸੀਂ ਕਿਤਾਬਾਂ ਲੈ ਨਹੀਂ ਸਕਦੇ ਹੁੰਦੇ ਸੀਗੇ। ਸਾਨੂੰ ਬਹੁਤ ਮਨ ਸੀਗਾ ਪੈਸਿਆਂ ਨੂੰ ਲੈ ਕੇ ਜਾਂ ਕੁਛ ਚੀਜ਼ਾਂ ਨੂੰ ਲੈ ਕੇ, ਜਾਂ ਪੰਜਾਬੀ ਦੇ ਵਿੱਚ ਕਈ ਵਾਰੀ ਕੀ ਹੁੰਦਾ ਕਿ ਕਿਤਾਬ ਵਿੱਚੋਂ ਬਹੁਤ ਸੋਹਣੀ ਹੁੰਦੀ ਹੈ, ਕੰਟੈਂਟ ਬਹੁਤ ਕਮਾਲ ਦੀ ਕਿਤਾਬ ਹੁੰਦੀ ਹੈ, ਪਰ ਕਈ ਵਾਰੀ ਉਹਦੇ ਡਿਜ਼ਾਈਨ 'ਤੇ ਕੰਮ ਨਹੀਂ ਹੋਇਆ ਹੁੰਦਾ। ਅਤੇ ਅਸੀਂ ਜਦੋਂ ਅੰਗਰੇਜ਼ੀ ਦੀਆਂ, ਹਿੰਦੀ ਦੀਆਂ ਜਾਂ ਕਈ ਵਾਰੀ ਹੋਰ ਭਾਸ਼ਾਵਾਂ ਦੀਆਂ ਕਿਤਾਬਾਂ ਦੇਖਣੀਆਂ, ਉਹ ਇੰਨੀਆਂ ਸੋਹਣੀਆਂ ਡਿਜ਼ਾਈਨ ਹੋਈਆਂ ਕਿਤਾਬਾਂ, ਸਾਡੀ ਬਹੁਤ ਇੱਛਾ ਸੀ ਕਿ ਪੰਜਾਬੀ ਦੇ ਵਿੱਚ ਇਸ ਤਰ੍ਹਾਂ ਦਾ ਕੰਮ ਹੋਵੇ। ਅਤੇ ਫਿਰ ਅਸੀਂ ਇਹ ਹੌਲੀ ਹੌਲੀ ਜਿਵੇਂ ਕੁਛ ਜਿਵੇਂ ਤੁਸੀਂ ਕੰਮ ਕਰਦੇ ਨੇ ਨਾ, ਤੁਹਾਨੂੰ ਥੋੜ੍ਹੀ ਸਮਝ ਆਉਂਦੀ ਹੈ ਚੀਜ਼ਾਂ ਨੂੰ ਡਿਜ਼ਾਈਨ ਦੀ ਲੈ ਕੇ, ਤੋਂ ਅਸੀਂ ਚੀਜ਼ਾਂ ਸਿੱਖੀਆਂ ਨੇ, ਹੈ ਨਾ। ਜਿਵੇਂ ਤੁਸੀਂ ਜਿਹੜੀਆਂ ਇਹ ਛੋਟੀਆਂ ਕਿਤਾਬਾਂ ਦੀ ਗੱਲ ਕਰਦੇ ਸੀਗੇ, ਇਹ ਆਈਡੀਆ ਸੀ ਗੈਟੇ ਜਰਮਨ ਦੇ ਵਿੱਚ ਛਪਿਆ ਸੀ ਜਦੋਂ, ਅਤੇ ਉਹ ਯੈਲੋ ਕਲਰ ਦੇ ਵਿੱਚ ਛਪਿਆ ਸੀ ਅਤੇ ਇਸ ਸਾਈਜ਼ 'ਚ ਸੀਗਾ। ਇਹ ਆਈਡੀਆ ਸਾਡੇ ਕੋਲ ਉੱਥੋਂ ਆਇਆ ਸੀ ਵੀ ਇਸ ਸਾਈਜ਼ 'ਚ ਕਵਿਤਾ ਦੀ ਕਿਤਾਬ ਹੋਣੀ ਚਾਹੀਦੀ ਹੈ, ਤਾਂ ਕਿ ਜੋ ਤੁਸੀਂ ਕਵਿਤਾ ਪੜ੍ਹਦੇ ਹੋ, ਤੁਸੀਂ ਇਹਨੂੰ ਜੇਬ 'ਚ ਪਾ ਕੇ ਕਿਤੇ ਵੀ ਲਿਜਾ ਸਕਦੇ ਹੋਗੇ। ਅਤੇ ਸਾਡਾ ਮਤਲਬ ਇਹਦੇ ਪਿੱਛੇ ਇੱਕ ਪੂਰਾ ਜਿਹੜਾ ਸਾਹਿਤ ਦਾ ਸਿਧਾਂਤ ਹੈ, ਜਾਂ ਸਾਨੂੰ ਜਿਹੜੀਆਂ ਚੀਜ਼ਾਂ ਅਸੀਂ ਸਮਝਦੇ ਹਾਂ, ਮਤਲਬ ਕਵਿਤਾ ਜਿਹੜੀਆਂ ਇਹਨਾਂ ਕਿਤਾਬਾਂ 'ਚ ਕਵਿਤਾਵਾਂ ਨੇ, ਉਹ ਇਹ ਨਹੀਂ ਹੈਗੀਆਂ ਵੀ ਤੁਸੀਂ ਇੱਕ ਦਿਨ ਬੈਠੇ ਟੇਬਲ 'ਤੇ ਅਤੇ ਸਾਰੀ ਪੜ੍ਹ ਲਈ। ਇਹ ਹੈਗੀਆਂ ਨੇ ਵੀ ਤੁਸੀਂ ਟਰੈਵਲ ਕਰੋ, ਤੁਸੀਂ ਇੱਕ ਕਵਿਤਾ ਨੂੰ ਇੱਕ ਦਿਨ ਪੜ੍ਹੋ ਅਤੇ ਉਹਨੂੰ 10 ਦਿਨ ਜਿਉਵੋ, ਉਸ ਕਵਿਤਾ ਦੇ ਨਾਲ ਰਹੋ। ਤਾਂ ਉਸ ਚੱਕਰ 'ਤੇ ਤੁਹਾਨੂੰ ਕਿਤਾਬ ਚੱਕਣ ਦੇ ਲਈ ਕੋਈ ਚੀਜ਼ ਨਾ ਕੈਰੀ ਕਰਨੀ ਪਵੇ, ਤੁਸੀਂ ਖਾਲੀ ਹੱਥ ਜਾ ਸਕੋ, ਤੁਸੀਂ ਜੇਬ 'ਚ ਵੀ ਕਿਤਾਬ ਪਾ ਕੇ ਲਿਜਾ ਸਕੋ। ਫਿਰ ਦੂਜਾ ਜਿਹੜੀ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਕਿਤਾਬ ਨਾ ਇੰਨੀ ਸੋਹਣੀ ਹੋਣੀ ਚਾਹੀਦੀ ਹੈ, ਕਿਉਂਕਿ ਜਦੋਂ ਤੁਸੀਂ ਪਹਿਲੀ ਵਾਰ ਕਿਤਾਬ ਆਉਂਦੀ ਹੈ ਕਿਸੇ ਸਟਾਲ 'ਤੇ ਜਾਂ ਕਿਸੇ ਦੁਕਾਨ 'ਤੇ ਪਈ ਆ, ਤਾਂ ਉਹ ਪਾਠਕ ਨੇ ਪੜ੍ਹੀ ਨਹੀਂ ਹੋਈ। ਉਹਦਾ ਕਵਰ ਇੰਨਾ ਜ਼ਿਆਦਾ ਸੋਹਣਾ ਹੋਵੇ ਕਿ ਉਹ ਲੱਗੇ, ਉਹ ਤੁਹਾਨੂੰ ਖਿੱਚੇ, ਤਾਂ ਕਿ ਜਿਹੜਾ ਬੰਦਾ ਜਿਹਨੇ ਕਦੇ ਕੋਈ ਕਿਤਾਬ ਨਹੀਂ ਪੜ੍ਹੀ, ਉਹ ਵੀ ਇੰਨਾ ਅਟਰੈਕਟ ਹੋ ਜੇ ਉਹਦੇ ਤੋਂ ਅਤੇ ਉਹ ਕਿਤਾਬ ਲਵੇ। ਅਤੇ ਜੇ ਕਿਤਾਬ ਬੰਦੇ ਨੇ ਲੈ ਲਈ ਤਾਂ ਉਹ ਕਦੇ ਨਾ ਕਦੇ ਜ਼ਰੂਰ ਪੜ੍ਹੀ ਜਾਂਦੀ ਹੈ।